ਭਗਤ ਨਾਮਦੇਵ ਜੀ ਬੜੇ ਕੋਮਲ ਦਿਲ ਵਾਲੇ ਅਤੇ ਦਿਆਲੂ ਸਨ। ਆਪ ਨੇ ਬਚਪਨ ਤੋਂ ਕਿਸੇ ਜੀਵ-ਜੰਤੂ ਜਾਂ ਕੀੜੇ-ਮਕੌੜੇ ਤੱਕ ਕਿਸੇ ਨੂੰ ਨਹੀਂ ਸੀ ਮਾਰਿਆ। ਦੂਜੇ ਨੂੰ ਦੁਖੀ ਦੇਖ ਕੇ ਝੱਟ ਉਸ ਤੋਂ ਸਭ ਕੁਝ ਵਾਰਨ ਲਈ ਤਿਆਰ ਹੋ ਜਾਂਦੇ ਸਨ। ਇੱਕ ਵਾਰੀ ਇਹਨਾਂ ਦੇ ਮਾਤਾ ਨੂੰ ਫਲੂ ਹੋ ਗਿਆ, ਖੰਘ-ਜ਼ੁਕਾਮ ਹੋ ਗਿਆ ਤੇ ਨਾਲ ਹੀ ਬੁਖਾਰ ਚੜ੍ਹਨ ਲੱਗ ਗਿਆ। ਉਸ ਸਮੇਂ ਸਾਰੇ ਭਾਰਤ ਵਿੱਚ ਅੰਗਰੇਜ਼ੀ ਦਵਾਈਆਂ ਜਾਂ ਅੰਗਰੇਜ਼ੀ ਡਾਕਟਰ ਨਹੀਂ ਸਨ। ਬਿਮਾਰਾਂ ਦੇ ਇਲਾਜ ਵੈਦ ਹਕੀਮ ਹੀ ਕਰਦੇ ਸਨ। ਇਹ ਵੀ ਹੁਣ ਦੀ ਤਰ੍ਹਾਂ ਤਿਆਰ-ਬਰ-ਤਿਆਰ ਦਵਾਈਆਂ ਨਹੀਂ ਸਨ ਰੱਖਦੇ। ਦਸਾਂਦੇ ਆਦਿ ਦੇ ਨੁਸਖ਼ਿਆਂ ਲਈ ਵੀ ਭਾਵੇਂ ਕੁਝ ਜੜੀ-ਬੂਟੀਆਂ ਸੁਕਾ ਕੇ ਰੱਖਦੇ ਸਨ, ਫੇਰ ਵੀ ਕਦੇ ਨਾ ਕਦੇ ਕਈ ਜੜੀ-ਬੂਟੀ ਬਾਹਰੋਂ ਮੰਗਵਾਉਣੀ ਪੈਂਦੀ ਸੀ। ਭਗਤ ਨਾਮਦੇਵ ਜੀ ਦੀ ਮਾਤਾ ਦੀ ਬਿਮਾਰੀ ਦਾ ਇਲਾਜ ਕਰਨ ਲਈ ਉਹਨਾਂ ਨੂੰ ਦਸਾਂਦੇ ਵਿੱਚ ਰਲਾਉਣ ਲਈ ਇੱਕ ਦਰੱਖਤ ਦੀ ਛਿੱਲ ਦੀ ਲੋੜ ਸੀ। ਉਹਨਾਂ ਦੇ ਪਿਤਾ ਦਾਮ ਸੇਠ ਨੇ ਦਰੱਖਤ ਦੀ ਛਿੱਲ ਲਾਹ ਕੇ ਲਿਆਉਣ ਦੀ ਜ਼ਿੰਮੇਵਾਰੀ ਆਪਣੇ ਪੁੱਤਰ ਨਾਮਦੇਵ ਨੂੰ ਦੇ ਦਿੱਤੀ। ਉਦੋਂ ਆਪ ਜੀ ਦੀ ਉਮਰ 11 ਕੁ ਸਾਲ ਦੀ ਸੀ। ਪਿਤਾ ਨੇ ਆਪਣੇ ਪੁੱਤਰ ਨੂੰ ਕੁਹਾੜੀ ਫੜਾਉਂਦਿਆਂ ਕਿਹਾ, "ਜਾ, ਆਪਣੇ ਖੇਤ ਦੇ ਖੂੰਜੇ 'ਤੇ ਖੜ੍ਹੇ ਦਰੱਖਤ ਤੋਂ ਕਾੜ੍ਹੇ ਵਿੱਚ ਮਿਲਾਉਣ ਲਈ ਅੱਧਾ ਪਾਈਆ ਛਿੱਲ ਲਾਹ ਲਿਆ।" ਨਾਮਦੇਵ ਜੀ ਛਿੱਲ ਲਾਹੁਣ ਲਈ ਗਏ ਤੇ ਉਹਨਾਂ ਨੇ ਕਈ ਵਾਰ ਦਰੱਖਤ 'ਤੇ ਕੁਹਾੜੀ ਮਾਰੀ ਤਾਂ ਉਹਨਾਂ ਵਿੱਚੋਂ ਪਾਣੀ ਸਿੰਮਿਆ। ਭਗਤ ਜੀ ਦੇਖ ਕੇ ਹੈਰਾਨ ਰਹਿ ਗਏ ਤੇ ਸੋਚਣ ਲੱਗੇ, ਇਹਨਾਂ ਵਿੱਚ ਵੀ ਜਾਨ ਹੁੰਦੀ ਹੈ, ਇਹਨਾਂ ਨੂੰ ਵੀ ਦੁੱਖ ਹੁੰਦਾ ਹੈ, ਤਦੇ ਤਾਂ ਦਰੱਖਤ ਜ਼ਖ਼ਮੀ ਹੋ ਕੇ ਰੋਣ ਲੱਗ ਪਿਆ। ਮੈਂ ਇਸ ਦੀ ਛਿੱਲ ਕਿਵੇਂ ਲਾਹ ਸਕਦਾ ਹਾਂ? ਭਗਤ ਜੀ ਦੀਆਂ ਅੱਖਾਂ ਵੀ ਪਾਣੀ ਨਾਲ ਭਰ ਗਈਆਂ ਤੇ ਖਾਲੀ ਹੱਥ ਘਰ ਨੂੰ ਮੁੜ ਗਏ। ਨਾਮਦੇਵ ਜਨਮ ਤੋਂ ਹੀ ਬੀਠਲ ਭਗਤ ਸਨ। ਕੋਈ ਇੱਕੋ ਜਨਮ ਵਿੱਚ ਹੀ ਭਗਤ ਜਾਂ ਬ੍ਰਹਮ ਗਿਆਨੀ ਨਹੀਂ ਬਣ ਜਾਂਦਾ। ਉਹਨਾਂ ਦੀ ਕਈ ਜਨਮਾਂ ਦੀ ਤਪੱਸਿਆ ਹੁੰਦੀ ਹੈ। ਇੱਕ ਸੰਤ ਦੱਸਦੇ ਹਨ ਕਿ ਭਗਤ ਨਾਮਦੇਵ ਜੀ ਨੇ 101 ਜਨਮ ਤਪੱਸਿਆ ਕੀਤੀ ਤੇ ਜਾ ਕੇ ਨਾਮੇ ਨਰਾਇਣ ਨਾਹੀ ਭੇਦ ਵਾਲੀ ਗਤੀ ਪ੍ਰਾਪਤ ਹੋਈ। ਕਬੀਰ ਜੀ ਆਪਣੇ ਪਿਛਲੇ ਜਨਮਾਂ ਬਾਰੇ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਜਨਮ ਜਨਮ ਕੇ ਹਮ ਤੁਮਰੇ ਸੇਵਕ, ਅਬ ਤਿਉ ਮਿਟਿਆ ਨਾ ਜਾਏ।
ਇਸ ਸਮੇਂ ਭਗਤ ਨਾਮਦੇਵ ਜੀ ਦੀ ਉਮਰ 12 ਕੁ ਸਾਲ ਦੀ ਹੋਵੇਗੀ। ਭਗਤ ਜੀ ਦੀ ਭਗਤੀ ਸਿਖਰਾਂ ਤੇ ਸੀ। ਭਾਵੇਂ ਇਹ ਲੋਕਾਂ ਨੂੰ ਬੁੱਤ ਪੁਜਾਰੀ ਦਿਸਦੇ ਹਨ, ਪਰ ਇਸ ਸਮੇਂ ਵੀ ਇਹ ਨਿਰਭਉ ਵਿਠਲ ਦੇ ਪੁਜਾਰੀ ਸਨ। ਇਹਨਾਂ ਦੀ ਅਵਸਥਾ ਨਿਰਭਉ ਜਪੇ ਸਗਲ ਭਉ ਮਿਟੇ ਵਾਲੀ ਸੀ। ਇਹਨਾਂ ਨੂੰ ਕਿਸੇ ਦਾ ਤੇ ਕੋਈ ਭਉ ਨਹੀਂ ਸੀ। ਇਹਨਾਂ ਨੂੰ ਸਭ ਮਨੁੱਖਾਂ ਤੇ ਮਾਸ ਖੋਰੇ ਜਾਨਵਰਾਂ ਵਿੱਚੋਂ ਇੱਕੋ ਵਿਠਲ ਦੀ ਜੋਤ ਦਿਖਾਈ ਦਿੰਦੀ ਸੀ। ਜਿਸ ਥਾਂ ਤੇ ਹੁਣ ਨਾਮਦੇਵ ਦਾ ਜਨਮ ਅਸਥਾਨ ਬਣਿਆ ਹੋਇਆ ਹੈ, ਉੱਥੇ ਇੱਕ ਸੰਘਣਾ ਜੰਗਲ ਸੀ। ਹੁਣ ਜਿੱਥੇ ਗੁਰਦੁਆਰਾ ਜਨਮ ਅਸਥਾਨ ਬਣਿਆ ਹੈ, ਇਸ ਅਸਥਾਨ ਵਿਖੇ ਬੱਚੇ ਖੇਲ ਰਹੇ ਸਨ ਤੇ ਭਗਤ ਜੀ ਆਪਣੀ ਸਮਾਧੀ ਵਿੱਚ ਲੀਨ ਸਨ। ਇੱਕ ਸ਼ੇਰ ਗਰਜਦਾ ਹੋਇਆ ਆ ਰਿਹਾ ਸੀ। ਸਭ ਬੱਚੇ ਘਰਾਂ ਨੂੰ ਭੱਜ ਗਏ, ਪਰ ਭਗਤ ਜੀ ਸ਼ੇਰ ਨੂੰ ਦੇਖ ਰਹੇ ਸਨ ਤੇ ਸ਼ੇਰ ਭਗਤ ਜੀ ਨੂੰ ਦੇਖ ਰਿਹਾ ਸੀ। ਜਿਉਂ-ਜਿਉਂ ਸ਼ੇਰ ਭਗਤ ਜੀ ਵੱਲ ਆ ਰਿਹਾ ਸੀ, ਉਸ ਦੀ ਚਾਲ ਮੱਠੀ ਹੋ ਰਹੀ ਸੀ। ਸ਼ੇਰ ਭਗਤ ਜੀ ਹੋਰ ਨੇੜੇ ਆਇਆ। ਉਸ ਨੇ ਭਗਤ ਜੀ ਦੇ ਚਰਨਾਂ ਤੇ ਸਿਰ ਰੱਖਿਆ। ਭਗਤ ਜੀ ਨੇ ਸ਼ੇਰ ਦਾ ਸਿਰ ਪਲੋਸਿਆ, ਫਿਰ ਢੂਹੀ ਤੇ ਹੱਥ ਫੇਰਿਆ ਤੇ ਥਾਪੀ ਦਿੱਤੀ। ਉਪਰੰਤ ਸੱਜੀ ਬਾਂਹ ਨਾਲ ਉਸ ਨੂੰ ਗਲਵੱਕੜੀ ਪਾ ਲਈ, ਜਿਵੇਂ ਕੋਈ ਵਿਛੜੇ ਮਿੱਤਰ ਨੂੰ ਮਿਲ ਰਿਹਾ ਹੋਵੇ। ਬੱਚਿਆਂ ਨੇ ਨਾਮਦੇਵ ਜੀ ਦੇ ਘਰ ਦੱਸਿਆ ਕਿ ਨਾਮੇ ਨੂੰ ਸ਼ੇਰ ਖਾ ਗਿਆ ਹੈ, ਉਹ ਉੱਠ ਕੇ ਭੱਜਿਆ ਹੀ ਨਹੀਂ। ਮਾਂ-ਬਾਪ ਭੱਜੇ ਆਏ ਤਾਂ ਕੀ ਦੇਖਦੇ ਹਨ ਕਿ ਨਾਮਾ ਆਪਣੀ ਸਮਾਧੀ ਲਾਈ ਬੈਠਾ ਹੈ, ਉੱਥੇ ਕੋਈ ਸ਼ੇਰ ਨਹੀਂ ਸੀ। ਸਾਰੇ ਹੈਰਾਨ ਰਹਿ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ।